ਦਾ ਜੋ ਜਲ ਪੱਧਰ ਸਵੇਰ ਤੋਂ ਹੀ ਲਗਾਤਾਰ ਵੱਧ ਰਿਹਾ ਹੈ। ਪ੍ਰਸ਼ਾਸਨ ਦੀ ਜੇਕਰ ਗੱਲ ਕਰੀਏ ਤਾਂ ਅਧਿਕਾਰੀ ਤੋਂ ਜੋ ਜਾਣਕਾਰੀ ਮਿਲੀ ਹੈ ਕਿ ਰੋਪੜ ਤੋਂ 63,000 ਕਿਊਸਕ ਪਾਣੀ ਛੱਡਿਆ ਗਿਆ ਹੈ। ਕੁੱਲ ਮਿਲਾ ਕੇ ਜੋ ਦਰਿਆ 'ਚ ਪਹਿਲਾਂ ਵੀ ਪਾਣੀ ਚੱਲ ਰਿਹਾ ਸੀ ਤਾਂ ਤਕਰੀਬਨ 1 ਲੱਖ ਦੇ ਬਣ ਜਾਂਦਾ ਹੈ, ਪਰ ਇੰਨੇ ਪਾਣੀ ਨੇ ਦਰਿਆ 'ਚ ਪੂਰੀ ਤਰ੍ਹਾਂ ਖਿਲਰ ਚੁੱਕਿਆ। ਤਸਵੀਰਾਂ ਦੇਖ ਸਕਦੇ ਹੋ, ਕਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਦਿਖਾਈ ਦੇਵੇਗਾ। ਤਾਂ 25 ਦੇ ਵਿੱਚ ਇੱਕ ਇੱਥੇ ਹੋਰ ਗੱਲ ਦੱਸਣਯੋਗ ਬਣਦੀ ਹੈ ਕਿ ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਜੋ ਡਿਸਟੈਂਸ ਇੰਨੀ ਥਾਂ ਦੇ ਵਿੱਚ ਹੈ, ਇੱਥੋਂ ਔਰ ਸਾਹਮਣੇ ਇੱਕ ਲੰਮੀ ਨੋਚ ਸੀ ਜੋ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਈ ਸੀ ਤੇ ਸਾਹਮਣੇ ਇੱਕ ਬੋਰ ਹੈ ਜੋ ਇਸ ਟਾਈਮ ਜਿਸ ਨਾਲ ਪਾਣੀ ਲੱਗ ਕੇ ਅੱਗੇ ਜਾ ਰਿਹਾ ਤਾਂ ਆਵਾਜ਼ ਵੀ ਕਰ ਰਿਹਾ, ਇਹ ਵੀ ਦਰਿਆ ਦੇ ਵਿੱਚ ਡਿੱਗ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦੀ ਇਸ ਟਾਈਮ ਦੀ ਵੱਡੀ ਅਪਡੇਟ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਾਣੀ ਲਗਾਤਾਰ ਵੱਧ ਰਿਹਾ, ਹਿਮਾਚਲ 'ਚ ਲਗਾਤਾਰ ਬਾਰਿਸ਼ ਹੋ ਰਹੀ ਹੈ ਔਰ ਇੱਥੇ ਪੰਜਾਬ ਦੇ ਵਿੱਚ ਵੀ ਕਈ ਥਾਵਾਂ 'ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ। ਤਾਂ ਆਉਣ ਵਾਲੇ ਸਮੇਂ 'ਚ ਜੋ ਵੀ ਅਪਡੇਟ ਲਗਾਤਾਰ ਸਤਲੁਜ ਦੇ ਨਾਲ ਜੁੜੀ ਅਸੀਂ ਪਹੁੰਚਾਉਂਦੇ ਰਹਾਂਗੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਇਹ ਪਹੁੰਚ ਸਕੇ।
ਟੈਂਕ ਤਰ੍ਹਾਂ ਹੀ ਆਉਂਦੀ ਹੈ, ਟੈਂਕ ਤਰ੍ਹਾਂ ਉਹ ਕਿੱਡੀ ਵੱਡੀ ਸੀ।
ਚੜ ਗਿਆ ਪਾਣੀ ਆਣੀ ਉਹ ਸੁੱਕੇ ਵੱਲ ਨੂੰ ਚੜ ਗਿਆ ਪਾਣੀ।
ਇੱਥੇ ਤੁਹਾਨੂੰ ਇੱਕ ਹੋਰ ਖਾਸ ਸੁਨੇਹਾ ਲਾ ਦੇਵਾਂ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਅੱਗੇ ਜੋ ਨੀਵੇਂ ਇਲਾਕੇ ਨੇ, ਜਿੱਥੇ ਲੋਕ ਅੰਦਰ ਦਰਿਆਵਾਂ ਦੇ ਕੰਮ ਕਰਦੇ ਨੇ, ਜਿਨ੍ਹਾਂ ਦੇ ਜ਼ਮੀਨਾਂ ਨੇ, ਉਹਨਾਂ ਤੱਕ ਇਹ ਖਬਰ ਪਹੁੰਚ ਸਕੇ ਔਰ ਲੋਕ ਸੁਚੇਤ ਹੋ ਸਕਣ ਔਰ ਵੱਡੀ ਦੁਰਘਟਨਾ ਤੋਂ ਬਚਿਆ ਜਾ ਸਕੇ।
ਸਵੇਰੇ ਤਾਂ ਹੈ ਨਹੀਂ ਸੀ, ਹੁਣ ਹੀ ਆਇਆ।